ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤਾਂ ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ। 22 ਤੋਂ ਲੈ ਕੇ 26 ਮਈ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਕਦੋਂ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ। ਗਰਮੀ ਕਾਫੀ ਤੁਹਾਨੂੰ ਪਤਾ ਪੈ ਰਹੀ ਏ ਤੇ ਇਸ ਕਰਕੇ ਗਰਮੀ ਤੋਂ ਕਦੋਂ ਤੱਕ ਰਾਹਤ ਮਿਲ ਸਕਦੀ ਪੰਜਾਬ ਦੇ ਵਾਸੀਆਂ ਨੂੰ, ਤਾਂ 23 ਜ਼ਿਲ੍ਹੇ ਆਪਾਂ ਤੁਹਾਨੂੰ ਮੌਸਮ ਦੀ ਜਾਣਕਾਰੀ ਦੱਸਣ ਦੀ ਕੋਸ਼ਿਸ਼ ਕਰਾਂਗੇ 22 ਤੋਂ ਲੈ ਕੇ 26 ਮਈ ਦੀ। ਤਾਂ 23 ਜ਼ਿਲ੍ਹੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ, ਕੁਝ ਇਲਾਕਿਆਂ ਵਿੱਚ ਔਰੰਜ ਤੇ ਕੁਝ ਇਲਾਕਿਆਂ ਵਿੱਚ ਯੈਲੋ ਤੇ ਕੁਝ ਇਲਾਕਿਆਂ ਵਿੱਚ ਰੈੱਡ ਜਿਹੜੀ ਲਾਲ ਵਾਰਨਿੰਗ ਜਾਰੀ ਕੀਤੀ ਗਈ। ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਾਣਕਾਰੀ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ 22 ਮਈ ਦੀ ਗੱਲ ਕਰੀਏ, ਯਾਨੀ ਕਿ ਅੱਜ ਦੀ, ਤਾਂ ਅੱਜ ਦੀ ਜਿਹੜੀ ਵਾਰਨਿੰਗ ਜਾਰੀ ਕੀਤੀ ਗਈ ਯੈਲੋ ਅਲਰਟ, ਸਭ ਤੋਂ ਪਹਿਲਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਵਿੱਚ ਜਿਹੜੀ ਯੈਲੋ ਵਾਰਨਿੰਗ ਜਾਰੀ ਕੀਤੀ ਗਈ। ਉਸ ਤੋਂ ਬਾਅਦ ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਬਰਨਾਲਾ, ਸੰਗਰੂਰ, ਇਹਨਾਂ ਵਿੱਚ ਔਰੰਜ ਅਲਰਟ ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਫਾਜ਼ਿਲਕਾ, ਉਸ ਤੋਂ ਬਾਅਦ ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ, ਇਹਨਾਂ ਵਿੱਚ ਲਾਲ ਜਿਹੜੀ ਵਾਰਨਿੰਗ ਜਾਰੀ ਕੀਤੀ ਗਈ, ਯਾਨੀ ਗਰਮੀ ਜਿਹੜੀ ਕਾਫੀ 23 ਜ਼ਿਲ੍ਹਿਆਂ ਵਿੱਚ ਗਰਮੀ ਵੇਖਣ ਨੂੰ ਮਿਲ ਸਕਦੀ। ਹੀਟ ਵੇਵ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਫਾਜ਼ਿਲਕਾ ਜਿਹੜਾ ਮੁਕਤਸਰ, ਬਠਿੰਡਾ, ਮਾਨਸਾ, ਇਹਨਾਂ ਵਿੱਚ ਸੀਵੀਅਰ, ਯਾਨੀ ਕਿ ਇੱਥੇ ਕਾਫੀ ਜ਼ਿਆਦਾ ਗਰਮੀ ਜਿਹੜੀ ਵੇਖਣ ਨੂੰ ਮਿਲ ਸਕਦੀ। ਕੱਲ੍ਹ ਦੀ ਟੈਂਪਰੇਚਰ ਦੀ ਗੱਲ ਕਰੀਏ ਪਿਛਲੇ 24 ਘੰਟਿਆਂ ਦੀ, ਤਾਂ ਜਿਹੜੇ ਕੱਲ੍ਹ ਦੇ ਟੈਂਪਰੇਚਰ ਹੈਗੇ ਸੀ ਆਪਣੇ 21 ਮਈ ਦੇ ਦੁਪਹਿਰ ਦੇ ਟੈਂਪਰੇਚਰ ਹੈਗੇ ਸੀ, ਉਹ ਕੁਝ ਕੁ ਜਿਹੜੇ ਹੈਗੇ ਬਠਿੰਡਾ ਦੇ ਖੇਤਰ ਹੈਗੇ ਸੀ, ਇਹਨਾਂ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰਿਕਾਰਡ ਦਰਜ ਕੀਤਾ ਗਿਆ, ਯਾਨੀ ਕਿ 46.6 ਡਿਗਰੀ ਦਰਜ ਕੀਤਾ ਗਿਆ। ਉਸ ਤੋਂ ਪਠਾਨਕੋਟ ਦੂਜੇ ਨੰਬਰ ਤੇ ਰਿਹਾ, ਯਾਨੀ ਕਿ 45 ਡਿਗਰੀ ਤੱਕ ਇੱਥੇ ਕਾਫੀ ਜਿਹੜੀ ਗਰਮੀ ਵੇਖਣ ਨੂੰ ਮਿਲੀ ਹੈ। ਤੇ ਅੱਜ ਵੀ ਜਿਹੜਾ ਕਾਫੀ ਇਲਾਕਿਆਂ ਵਿੱਚ ਗਰਮੀ ਜਿਹੜੀ ਹੀਟ ਵੇਵ ਜਿਹੜੀ ਸੀਵੀਅਰ ਹੀਟ ਵੇਵ ਚੱਲਣ ਦੀ ਸੰਭਾਵਨਾ, ਲੂ ਚੱਲਣ ਦੀ ਸੰਭਾਵਨਾ। ਉਸ ਤੋਂ ਬਾਅਦ 23 ਮਈ ਨੂੰ ਗੱਲ ਕਰੀਏ ਤਾਂ ਅੰਮ੍ਰਿਤਸਰ, ਤਰਨਤਾਰਨ, ਮੋਗਾ ਆ ਗਿਆ, ਉਸ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ, ਇਹਨਾਂ ਵਿੱਚ ਲਾਲ ਵਾਰਨਿੰਗ ਤੇ ਬਾਕੀ ਵਿੱਚ ਰੈੱਡ ਆਪਣੀ ਯੈਲੋ ਵਾਰਨਿੰਗ ਜਾਰੀ ਕੀਤੀ ਗਈ, ਯਾਨੀ ਗਰਮੀ ਕਾਫੀ ਵੇਖਣ ਨੂੰ ਮਿਲ ਸਕਦੀ। 24 ਮਈ ਨੂੰ ਸੰਭਾਵਨਾ ਇਸ ਤਰ੍ਹਾਂ ਜਾਰੀ ਕੀਤੀ ਗਈ, ਉਸ 25 ਮਈ ਨੂੰ ਵੀ, ਯਾਨੀ ਕਿ 26 ਮਈ ਨੂੰ ਵੀ, ਤੇ ਇਸ ਤਰ੍ਹਾਂ ਹੀ ਸੰਭਾਵਨਾ ਬਣੀ ਰਹੇਗੀ, ਯਾਨੀ ਕਿ ਗਰਮੀ ਕਾਫੀ ਜਿਹੜੀ ਵੇਖਣ ਨੂੰ ਮਿਲੇਗੀ, ਲੂ ਚੱਲਣ ਦੀ ਸੰਭਾਵਨਾ ਕਾਫੀ ਹੈ। ਤੇ ਇਸ ਆਪਾਂ ਗੱਲ ਕਰੀਏ ਮਹੀਨੇ ਵਿੱਚ ਫਿਲਹਾਲ ਕੋਈ ਵੀ ਗਰਮੀ ਤੋਂ ਰਾਹਤ ਮਿਲਣ ਵਾਲੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਜੂਨ ਦਾ ਪਹਿਲਾ ਹਫ਼ਤਾ ਜਾਂ ਜੂਨ ਦੇ ਦੂਜੇ ਹਫ਼ਤੇ ਜਿਹੜੀ ਸੰਭਾਵਨਾ ਫੁੱਲ ਬਣੀ, ਯਾਨੀ ਕਿ ਜੂਨ ਦੇ ਪਹਿਲੇ 10 ਦਿਨਾਂ ਦੇ ਵਿੱਚ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ। ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਪੈਣ ਦੇ ਆਸਾਰ ਜਾਪ ਰਹੇ ਨੇ ਫਿਲਹਾਲ ਦੀ ਘੜੀ। ਤਾਂ ਆਉਣ ਵਾਲੇ ਦਿਨਾਂ ਵਿੱਚ ਕੋਈ ਵੀ ਨਵੀਂ ਅਪਡੇਟ ਮਿਲਦੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। 22 ਤੋਂ ਲੈ ਕੇ 31 ਮਈ ਤੱਕ ਆਪਾਂ ਗੱਲ ਕਰੀਏ ਤਾਂ ਪੂਰੇ ਪੰਜਾਬ ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਐਂਡਲੇ ਜਿਹੜਾ ਹੋਵੇਗਾ ਮਈ ਦੇ ਹਫ਼ਤੇ, ਇਸ ਵਿੱਚ ਹੋ ਸਕਦਾ ਹੈ ਕੁਛ ਜਾਂ ਕਹਿ ਸਕਦੇ ਹਾਂ 22 ਤੋਂ ਲੈ ਕੇ 31 ਮਈ ਦੇ ਦੌਰਾਨ ਹੋ ਸਕਦਾ ਹੈ ਗਰਮੀ ਕਾਫੀ ਜੇ ਟੈਂਪਰੇਚਰ ਵਧੇ ਹੋਏ ਨੇ, ਇਸ ਕਰਕੇ ਗਰਜ ਚਮਕ ਵਾਲੇ ਅਚਾਨਕ ਇੱਕ ਦੋ ਜਾਂ ਦੋ ਚਾਰ ਖੇਤਰਾਂ ਵਿੱਚ ਜਿਹੜੇ ਬੱਦਲ ਬਣ ਸਕਦੇ, ਜੋ ਕਿ ਨਿੱਕੇ ਮੋਟੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ। ਹਲਕਾ ਫੁਲਕਾ ਮੀਂਹ ਕੁਛ ਇੱਕ ਦੋ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਆਉਣ ਵਾਲੇ ਅਗਲੇ 5-7 ਦਿਨਾਂ ਦੇ ਵਿੱਚ ਕੋਈ ਵੀ ਆਪਾਂ ਗੱਲ ਕਰੀਏ ਗਰਮੀ ਤੋਂ ਰਾਹਤ ਮਿਲਣ ਵਾਲੀ ਨਹੀਂ। ਤੇ ਉਸ ਤੋਂ ਬਾਅਦ ਜੂਨ ਦੇ ਪਹਿਲੇ ਹਫ਼ਤੇ ਫੁੱਲ ਸੰਭਾਵਨਾ ਬਣੀ ਹੋਈ ਗਰਮੀ ਤੋਂ ਰਾਹਤ ਮਿਲ ਸਕਦੀ, ਯਾਨੀ ਕਿ ਮੀਂਹ ਪੈਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਤੁਸੀਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।